Mera SatGuru Nanak channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਸਿਆਣੇ ਕਹਿੰਦੇ ਨੇ ਆਖਰੀ ਰੋਟੀ ਜਿੰਨੀ ਮੋਟੀ ਬਣਾਉਂਦੇ ਆ, ਓਨੇ ਹੀ ਰੋਟੀ ਬਣਾਉਣ ਵਾਲੇ ਦੇ ਪੇਕੇ ਤਕੜੇ ਰਹਿੰਦੇ ਨੇ। ਇਹਦਾ ਸੱਚ ਕੀ ਹੈ, ਆਪਾਂ ਇਸ ਵਿਸ਼ੇ ਨੂੰ ਜ਼ਰੂਰ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਪਣੀ ਹਾਜ਼ਰੀ ਲਗਵਾਈਏ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਵਿੱਚ ਦੇਖੋ ਦੇਖੀ ਪ੍ਰਚਲਿਤ ਹੋਈਆਂ। ਕਈ ਚੀਜ਼ਾਂ ਸੱਚ ਵੀ ਨੇ ਤੇ ਕਈ ਚੀਜ਼ਾਂ ਜਿਹੜੀਆਂ ਨੇ ਐਵੇਂ ਹੀ ਸਾਡੇ ਵਿੱਚ ਆ ਚੁੱਕੀਆਂ ਨੇ, ਸਾਡੇ ਵਿਚਕਾਰ ਆ ਚੁੱਕੀਆਂ ਨੇ। ਮੰਨਿਆ ਜਾਂਦਾ ਹੈ ਕਿ ਪਹਿਲੀ ਰੋਟੀ ਗਾਂ ਤੇ ਆਖਰੀ ਰੋਟੀ ਕੁੱਤੇ ਦੀ, ਇਹ ਅਸਲ ਹੁੰਦਾ ਸੀ ਘਰਾਂ ਦਾ ਕਿ ਆਪਣੇ ਜਾਨਵਰਾਂ ਨੂੰ ਵੀ ਪਰਿਵਾਰਕ ਮੈਂਬਰਾਂ ਵਾਂਗ ਹੀ ਸਮਝਿਆ ਜਾਂਦਾ ਸੀ। ਪਰ ਹੁਣ ਛੋਟੇ ਪਰਿਵਾਰ ਹੋਣ ਤੋਂ ਬਾਅਦ ਆਪਾਂ ਰੋਟੀਆਂ ਵੀ ਗਿਣ ਕੇ ਬਣਾਉਣ ਲੱਗ ਗਏ ਕਿ ਫਾਲਤੂ ਨਾ ਬਚ ਜਾਣ, ਖਰਾਬ ਹੋਏਗੀ, ਕੌਣ ਖਾਏਗਾ, ਕੀ ਕਰਾਂਗੇ। ਪਰ ਇਹ ਜ਼ਰੂਰੀ ਨਹੀਂ ਹੈ, ਨਾਲੇ ਤਾਂ ਹੱਥੋਂ ਪੁੰਨ ਹੋ ਜਾਂਦਾ ਸੀ ਤੇ ਨਾਲੇ ਨੇੜੇ ਰਹਿੰਦੇ ਜਾਨਵਰਾਂ ਦਾ ਢਿੱਡ ਵੀ ਭਰ ਜਾਂਦਾ ਸੀ। ਥੋੜ੍ਹਾ ਮਜ਼ਾਕੀਆ ਹੈ, ਪਰ ਇਹ ਸਿਆਣੀਆਂ ਬੁੜੀਆਂ ਅਕਸਰ ਮੰਨਦੀਆਂ ਸੀ, ਕਹਿੰਦੀਆਂ ਸੀ, ਉਹਨਾਂ ਘਰਾਂ ਦੇ ਵਿੱਚ ਬਰਕਤ ਵੀ ਬਹੁਤ ਜ਼ਿਆਦਾ ਸੀ, ਜੋ ਆਪਾਂ ਵੇਖਦੇ ਹਾਂ, ਪਰਿਵਾਰ ਜੁੜੇ ਰਹਿੰਦੇ ਸੀ। ਅੱਜ ਪਰਿਵਾਰਾਂ ਦੇ ਜੁੜਨ ਦਾ, ਬਰਕਤਾਂ ਨਾ ਰਹਿਣ ਦਾ ਕੁਝ ਕਾਰਨ ਇੱਕ ਇਹ ਵੀ ਹੈ। ਉਹ ਕਹਿੰਦੀਆਂ ਸੀ ਵੀ ਆਖਰੀ ਰੋਟੀ ਜਿੰਨੀ ਮੋਟੀ ਬਣਾਵਾਂਗੇ, ਓਨਾ ਹੀ ਪਿੱਛਾ ਭਾਵ ਪੇਕੇ ਭਾਰੀ ਰਹਿੰਦੇ ਨੇ। ਤੁਸੀਂ ਵੀ ਅੱਜ ਇਹ ਕੰਮ ਜਿਹੜਾ ਹੈ ਸ਼ੁਰੂ ਕਰਨਾ ਪਏਗਾ, ਇਸ ਕੰਮ ਨੂੰ ਜਿਹੜਾ ਉਹ ਮੰਨਣਾ ਹੀ ਪਏਗਾ, ਕਿਉਂਕਿ ਕਿਹਾ ਜਾਂਦਾ ਹੈ ਇਹ ਕੰਮ ਸ਼ੁਰੂ ਕਰੋ ਤੇ ਆਪਣੇ ਵੀਰ ਨੂੰ ਇਹ ਸ਼ੇਅਰ ਜ਼ਰੂਰ ਕਰਿਓ। ਮੰਨਿਆ ਜਾਂਦਾ ਹੈ ਕਿ ਆਪਣੀ ਇਹ ਗੱਲ ਜ਼ਰੂਰ ਇੱਕ ਦੂਜੇ ਨਾਲ ਸ਼ੇਅਰ ਕਰੋ, ਇਹ ਰੱਖੋ, ਇੱਕ ਦੂਜੇ ਦੇ ਸਨਮੁਖ ਇਹ ਗੱਲ ਜਿਹੜੀ ਹੈ ਜ਼ਰੂਰ ਰੱਖੋ। ਪਰ ਮੈਂ ਇੱਕ ਬੇਨਤੀ ਜਿਹੜੀ ਹੈ ਆਪ ਜੀ ਦੇ ਨਾਲ ਕਰਨਾ ਚਾਹੁੰਦਾ। ਸਾਧ ਸੰਗਤ, ਪੁਰਾਣੀਆਂ ਜਿਹੜੀਆਂ ਬਜ਼ੁਰਗ ਬੀਬੀਆਂ ਨੇ, ਔਰਤਾਂ ਨੇ, ਉਹ ਮਾਤਾਵਾਂ, ਭੈਣਾਂ, ਜਿਨ੍ਹਾਂ ਨੇ ਸਤਿਗੁਰੂ ਤੇ ਭਰੋਸਾ ਕਰਨਾ, ਸਵੇਰੇ ਉੱਠਦਿਆਂ ਹੀ ਬਾਣੀ ਦੇ ਨਾਲ ਉਹਨਾਂ ਨੇ ਆਪਣਾ ਦਿਨ ਦਾ ਸ਼ੁਰੂਆਤ ਕਰਨਾ ਔਰ Gurbani ਕੰਠ ਵੀ ਕਰਨੀ, ਨਾਲ ਨਾਲ ਪੜ੍ਹੀ ਜਾਣਾ, ਜਿਵੇਂ ਭਾਈ ਸਾਹਿਬ ਦੀ ਆਵਾਜ਼ ਆਉਣੀ ਗੁਰੂ ਘਰਾਂ ਦੇ ਵਿੱਚੋਂ। ਤੇ ਰੋਟੀਆਂ ਜਿਹੜੀਆਂ ਸੀ ਨਾ, ਉਹ ਰੋਟੀਆਂ ਗਿਣ ਕੇ ਨਹੀਂ, ਚਿਣ ਕੇ ਬਣਾਉਂਦੀਆਂ ਸੀ। ਉਹਦਾ ਕਾਰਨ ਕੀ ਸੀ? ਕੁੱਤੇ ਨੇ ਉਹ ਘਰ ਖਾਣਗੇ, ਅਵਾਰਾ ਪਸ਼ੂ ਨੇ ਉਹ ਖਾ ਲੈਣਗੇ, ਜਿੰਨੀਆਂ ਕੁ ਹੁੰਦੀਆਂ ਵੀ ਪੰਜ ਸੱਤ ਰੋਟੀਆਂ, ਔਰ ਉਦੋਂ ਵੀ ਜ਼ਿਆਦਾ ਚਾਰ ਪੰਜ ਰੋਟੀਆਂ ਐਕਸਟਰਾ ਬਣਾ ਕੇ ਰੱਖਦੀਆਂ ਸੀ ਵੀ ਕੋਈ ਖਾਂਦਿਆਂ ਤੇ ਨਾ ਆ ਜਾਏ, ਕੋਈ ਬਾਅਦ 'ਚ ਨਾ ਆ ਜਾਏ, ਤਾਂ ਜੋ ਸਾਡੇ ਘਰ ਦੀ ਚੌਖਟ ਤੇ ਕੋਈ ਆਏ, ਕੋਈ ਖਾਲੀ ਨਾ ਮੁੜ ਜਾਏ, ਪ੍ਰਸ਼ਾਦੇ ਤੋਂ ਬਿਨਾਂ ਨਾ ਮੁੜ ਜਾਏ, ਉਹਨੂੰ ਪ੍ਰਸ਼ਾਦਾ ਛਕਾ ਕੇ ਤੋਰੀਏ। ਇਹ ਉਹਨਾਂ ਦਾ ਮੰਤਵ ਹੁੰਦਾ ਸੀ, ਇਹ ਉਹਨਾਂ ਦੀ ਜਿਹੜੀ ਸੋਚ ਹੁੰਦੀ ਸੀ।
ਸਾਧ ਸੰਗਤ, ਇਹ ਸੋਚ ਹੁੰਦੀ ਸੀ ਤੇ ਇਹ ਚੀਜ਼ ਚੰਗੀ ਸੀ, ਇਹ ਸੋਚ ਚੰਗੀ ਸੀ। ਪਰ ਹੁਣ ਜਿਵੇਂ ਆਪਾਂ ਕਹਿੰਦੇ ਵੀ ਮੋਟੀ ਰੋਟੀ ਬਣਾਉਂਦੀਆਂ ਨੇ ਜਿਹੜੀਆਂ ਜੀ, ਪੇਕਿਆਂ ਤੇ ਭਾਰ ਹੁੰਦਾ ਜੀ, ਰੋਟੀ ਪਤਲੀ ਬਣਾਓ ਜੀ, ਤੁਹਾਡਾ ਇੰਝ ਹੋ ਜਾਏਗਾ। ਇਹ ਵਹਿਮ ਨੇ। ਆਹ ਜਿਹੜੀਆਂ ਰੋਟੀ ਬਣਾਉਣ ਵਾਲੀ ਗੱਲ ਹੈ ਵੀ ਜ਼ਿਆਦਾ ਬਣਾਉਣੀ, ਉਹਦਾ ਭਾਵ ਕੀ ਸੀ ਵੀ ਇਹ ਜੀ ਕੋਈ ਆ ਜੇ ਤਾਂ ਉਹਨੂੰ ਛਕਾ ਕੇ ਤੋਰੀਏ। ਇਹ ਚੀਜ਼ਾਂ ਅਸਲ 'ਚ ਸਹੀ ਸੀ, ਇਹ ਚੀਜ਼ਾਂ ਦੇ ਕੁਝ ਮਾਇਨੇ ਸੀ, ਪਰ ਇਹਨਾਂ ਚੀਜ਼ਾਂ ਦੇ ਰੰਗ ਢੰਗ ਹੀ ਜਿਹੜੇ ਨੇ ਅਸੀਂ ਬਦਲ ਕੇ ਰੱਖ ਦਿੱਤੇ। ਰੋਟੀ ਬਣਾਉਣੇ ਆ, ਪਹਿਲੀ ਗੱਲ ਤੇ ਰੋਟੀ ਬਣਾਉਣ ਦਾ ਜੱਬ ਹੀ ਨਿਬੇੜਤਾ ਅੱਜ ਕੱਲ੍ਹ। ਬੰਦੇ ਕੋਲੇ ਚਾਰ ਪੈਸੇ ਨੇ, ਚਾਰ ਛਿੱਲੜ ਨੇ, ਤੇ ਉਹ ਬੰਦਾ ਕਹਿੰਦਾ ਮੈਂ ਰੋਟੀ ਘਰੇ ਬਣਾਉਣੀ ਨਹੀਂ, ਮੈਂ ਤੇ ਬਾਹਰ ਖਾਊਂਗਾ। ਹੁਣ ਘਰ ਵਾਲੀ ਵੀ ਕਹਿੰਦਾ ਹਾਂਜੀ ਬਾਹਰ ਚੱਲਦੇ ਹਾਂ ਜੀ ਕਿਸੇ ਹੋਟਲ 'ਚ, ਇੱਕ ਦਿਨ ਖਾਊ, ਦੋ ਦਿਨ ਖਾਊ। ਤੇ ਸਾਧ ਸੰਗਤ, ਬਾਹਰ ਦੀਆਂ ਸਾਫ਼ ਸਫਾਈਆਂ ਤੁਹਾਨੂੰ ਪਤਾ ਹੀ ਹੈ, ਫਿਰ ਸਿਹਤ ਖਰਾਬ ਹੋ ਜਾਂਦੀ ਹੈ, ਫਿਰ ਉਨੇ ਹੀ ਪੈਸੇ ਡਾਕਟਰਾਂ ਨੂੰ ਦੇਣੇ ਪੈ ਜਾਂਦੇ ਨੇ, ਜੋ ਆਪਾਂ ਦੇਖਦੇ ਹਾਂ ਉਹ ਤਾਂ ਫਿਰ ਆਪਣੇ ਸਾਹਮਣੇ ਹੀ ਆ ਸਾਰਾ ਕੁਝ ਜਿਹੜਾ ਚੱਲਦਾ। ਸੋ ਕਹਿਣ ਤੋਂ ਭਾਵ ਕਿ ਪ੍ਰਸ਼ਾਦਾ ਘਰੇ ਬਣਾਓ, ਸਿਹਤਮੰਦ ਰਹੋ, ਵਧੀਆ ਰਹੋ, ਹੈਲਥੀ ਰਹੋ। ਔਰ ਦੂਜੀ ਗੱਲ ਮੈਂ ਫਿਰ ਬੇਨਤੀ ਕਰ ਦੇਵਾਂ ਕਿ ਸਾਨੂੰ ਇਹ ਗੱਲ ਜਿਹੜੀ ਹੈ ਜ਼ਰੂਰ ਸਮਝਣੀ ਪਏਗੀ, ਕਿਉਂਕਿ ਪ੍ਰਸ਼ਾਦਾ ਆਦਿਕ ਘਰੇ ਤਿਆਰ ਹੋਵੇ ਔਰ ਅਸੀਂ ਛਕੀਏ ਔਰ ਨਾਲ ਦੂਸਰੇ ਦਾ ਖਿਆਲ ਵੀ ਰੱਖੀਏ। ਜੇ ਕੋਈ ਅਵਾਰਾ ਪਸ਼ੂ ਕੁੱਤਾ ਹੈ ਤੇ ਉਹਨੂੰ ਵੀ ਪਾਈਏ, ਉਹਦਾ ਵੀ ਢਿੱਡ ਭਰੀਏ। ਸਤਿਗੁਰੂ ਕਹਿੰਦੇ ਬਰਕਤਾਂ ਉੱਥੇ ਹੀ ਨੇ। ਜੇ ਕੋਈ ਦਰ ਤੇ ਚੱਲ ਕੇ ਆ ਗਿਆ, ਉਹਨੂੰ ਪ੍ਰਸ਼ਾਦਾ ਛਕਾ ਕੇ ਤੋਰੀਏ, ਕਿਉਂਕਿ ਅਸੀਂ ਇਸ ਚੀਜ਼ ਨੂੰ ਸਮਝੀਏ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਅੱਜ ਇਹ ਨਹੀਂ ਪਤਾ ਵੀ ਅਸੀਂ ਆਪਣੇ ਘਰ 'ਚ ਪ੍ਰਸ਼ਾਦਾ ਨਾ ਛਕੀਏ, ਕਿਤੇ ਹੋਰ ਜਾਣਾ ਹੋਵੇ ਉੱਥੇ ਛਕਣਾ ਹੋਵੇ। ਇਹ ਨਹੀਂ ਪਤਾ ਵੀ ਉੱਧਰੋਂ ਕਿਸੇ ਦਾ ਸਾਡੇ ਘਰੇ ਆਉਣਾ ਹੋਵੇ, ਉਹਦਾ ਇੱਥੇ ਛਕਣਾ ਹੋਵੇ। ਇਹ ਸਾਰੇ ਦਾਣੇ ਦਾਣੇ ਦੀ ਖੇਡ ਹੈ ਪਿਆਰਿਓ, ਇਸ ਚੀਜ਼ ਨੂੰ ਜ਼ਰੂਰ ਸਮਝਿਆ ਕਰੋ। ਜੇ ਸਾਡੇ ਘਰ ਦੀ ਚੌਖਟ ਤੋਂ ਕੋਈ ਰੱਜ ਕੇ ਜਾਂਦਾ ਹੈ, ਇਸ ਤੋਂ ਚੰਗੇ ਭਾਗ ਨਹੀਂ। ਜੇ ਕੋਈ ਭੁੱਖਾ ਮੁੜ ਜਾਂਦਾ ਤੇ ਇਸ ਤੋਂ ਮਾੜੇ ਭਾਗ ਕੋਈ ਨਹੀਂ। ਗੁਰੂ ਕਾ ਲੰਗਰ ਹੀ ਸਮਝੋ ਉਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।